ਅੱਜ ਬੜੀ ਖੁਸ਼ੀ ਹੈ ਸਾਨੂੰ ਕੀ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ। ਕੱਲ੍ਹ ਤੋਂ ਹੀ ਜਦੋਂ ਦਾ ਹੀ ਪਤਾ ਲੱਗਿਆ ਹੈ, ਸਾਡੇ ਕੋਲ ਬਹੁਤ ਫੋਨ ਆ ਰਹੇ ਨੇ ਤੇ ਵਧਾਈਆਂ ਦੇਣ ਲਈ ਵੀ ਸਾਰੇ ਪਹੁੰਚ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਕਿ ਸਾਨੂੰ ਇਸ ਦੇ ਯੋਗ ਸਮਝਿਆ ਤੇ ਸਾਨੂੰ ਮੰਤਰੀ ਬਣਾਇਆ।
ਤੁਸੀਂ ਪਹੁੰਚ ਰਹੇ ਹੋ ਫਿਰ ਮੁੱਖ ਸਹੁੰ ਚੁੱਕਣ ਸਮਾਗਮ ਦੇ ਵਿੱਚ?
ਹਾਂ, ਅਸੀਂ ਅੱਜ ਪਹੁੰਚ ਰਹੇ ਹਾਂ ਸ਼ਾਮ ਨੂੰ ਸਹੁੰ ਚੁੱਕ ਸਮਾਗਮ 'ਚ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਹੈ ਲੋਕਾਂ ਦੀ ਸੇਵਾ ਕਰਨ ਦਾ।
ਪਹਿਲਾਂ ਤੁਸੀਂ ਲਹਿਰੇ ਹਲਕੇ ਦੀ ਸੇਵਾ ਕਰਨੀ ਹੈ, ਹੁਣ ਪੂਰੇ ਪੰਜਾਬ ਦੀ ਸੇਵਾ ਕਰੋਗੇ, ਕਿਵੇਂ ਲੱਗਦਾ ਹੈ?
ਹਾਂ, ਬਿਲਕੁਲ ਕਰਾਂਗੇ ਜੀ। ਪਹਿਲਾਂ ਲਹਿਰੇ ਗਾਗੇ ਤੱਕ ਅਸੀਂ ਆਪਦੇ ਹਲਕੇ ਤੱਕ ਸੀਮਤ ਸੀ, ਹੁਣ ਸਾਰੇ ਪੰਜਾਬ ਦੀ ਸੇਵਾ ਕਰਾਂਗੇ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪੂਰੀ ਤਰ੍ਹਾਂ ਦੀ ਸੇਵਾ ਕਰਾਂਗੇ।
ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਮੰਤਰੀ ਪਦ ਮਿਲਣ ਜਾ ਰਿਹਾ ਹੈ, ਸਹੁੰ ਚੁੱਕਣਗੇ, ਕੀ ਕਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ, ਮੰਤਰੀ ਪਦ ਮਿਲਣ ਜਾ ਰਿਹਾ ਹੈ। ਲੋਕਾਂ ਦੀਆਂ ਦੁਆਵਾਂ, ਐਮਐਲਏ ਸਾਹਿਬ ਦੀ ਮਿਹਨਤ ਸਦਕਾ, ਲੋਕਾਂ ਦੀਆਂ ਦੁਆਵਾਂ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਦੂਰਅੰਦੇਸ਼ੀ ਦੀ ਨਿਗਾਹ ਨਾਲ ਉਹਨਾਂ ਦੇ ਰਹਿਨੁਮਾਈ ਹੇਠ ਮੰਤਰੀ ਪਦ ਅੱਜ ਸਹੁੰ ਚੁੱਕਣ ਜਾ ਰਹੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ।
ਤੁਸੀਂ ਪਹੁੰਚ ਰਹੇ ਹੋ ਜੀ ਚੰਡੀਗੜ੍ਹ ਫਿਰ?
ਕੋਸ਼ਿਸ਼ ਹੈ ਪਹੁੰਚਣ ਦੀ।
ਤੇ ਅਰਵਿੰਦ ਕੇਜਰੀਵਾਲ ਜੀ ਦਾ ਕੀ ਕਹਿਣਾ ਚਾਹੋਗੇ? ਧੰਨਵਾਦ ਸਾਰਿਆਂ ਦਾ।
ਬਹੁਤ ਧੰਨਵਾਦ ਹੈ ਸਾਰੀ ਹਾਈ ਕਮਾਨ ਦਾ, ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ।
ਚਾਹੋਗੇ?
ਅੱਜ ਸਾਡੇ ਇਲਾਕੇ ਲਈ ਤੇ ਸਾਰੇ ਇਲਾਕੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਰਿੰਦਰ ਗੋਇਲ ਜੀ, ਜੋ 1992 ਤੋਂ ਹਲਕੇ ਦੀ ਸੇਵਾ ਕਰ ਰਹੇ ਨੇ, ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ ਦੀ ਟੀਮ ਨੇ ਉਹਨਾਂ ਨੂੰ ਇਸ ਯੋਗ ਸਮਝ ਕੇ ਮੰਤਰੀ ਪਦ ਦਿੱਤਾ ਹੈ ਤੇ ਉਮੀਦ, ਸਾਰਾ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਹੈ। ਉਮੀਦ ਕਰਦੇ ਹਾਂ ਵੀ ਜਿਹੜਾ ਸਾਡਾ ਇਲਾਕਾ ਹੈ, ਪਹਿਲਾਂ ਵੀ ਉਹ ਬਹੁਤ ਮਿਹਨਤ ਕਰਦੇ ਸੀ ਤੇ ਉਹਨਾਂ ਹੱਥ ਹੋਰ ਬਹੁਤ ਮਿਹਨਤ ਕਰਕੇ ਇਲਾਕੇ ਨੂੰ ਕਾਫੀ ਅੱਗੇ ਲੈ ਕੇ ਜਾਣਗੇ। ਧੰਨਵਾਦ।
ਕਿ ਸਾਡਾ ਲਹਿਰੇ ਹਲਕੇ ਦੇ ਐਮਐਲਏ ਨੇ ਜੋ ਬਰਿੰਦਰ ਗੋਇਲ ਜੀ, ਜਿਹੜੇ ਦਿਨ ਰਾਤ ਮਿਹਨਤ ਪਹਿਲਾਂ ਤੋਂ ਹੀ ਕਰ ਰਹੇ ਨੇ, 30 ਸਾਲਾਂ ਤੋਂ ਉਹ ਲਗਾਤਾਰ ਹਲਕੇ ਦੀ ਸੇਵਾ ਕਰ ਰਹੇ ਨੇ ਤੇ ਅੱਜ ਉਹਨਾਂ ਨੂੰ ਮਾਨਯੋਗ ਕੇਜਰੀਵਾਲ ਸਾਹਿਬ ਨੇ ਤੇ ਮਾਨਯੋਗ ਭਗਵੰਤ ਮਾਨ ਜੀ ਨੇ ਮਿਨਿਸਟਰੀ ਦੇ ਵਿੱਚ ਲਿਆ, ਤਾਂ ਉਹ ਜਿਹੜੇ ਕਿ ਸ਼ਾਮ ਨੂੰ 5 ਵਜੇ ਚੰਡੀਗੜ੍ਹ ਵਿਖੇ ਸਹੁੰ ਚੱਕਣਗੇ, ਤਾਂ ਸਾਰਾ ਹਲਕਾ ਹੀ ਵਧਾਈ ਦਾ ਪਾਤਰ ਹੈ। ਸਾਰੇ ਹਲਕੇ ਦੀਆਂ ਦੁਆਵਾਂ, ਸਾਰੇ ਹਲਕੇ ਦਾ ਆਸ਼ੀਰਵਾਦ ਉਹਨਾਂ ਦੇ ਨਾਲ ਹੈ। ਮੈਨੂੰ ਲੱਗਦਾ ਹੈ ਹੁਣ ਲਹਿਰੇ ਹਲਕੇ ਦੀ ਕੀ ਸਮੁੱਚੇ ਪੰਜਾਬ ਦੀ ਜਿੰਨਾ ਉਹਨਾਂ ਦੇ ਹਿੱਸੇ 'ਚ ਹੋਏਗਾ, ਉਸ ਵੱਲੋਂ ਕੋਈ ਉੱਨਤੀ ਦੇ ਵਿੱਚ ਕੋਈ ਕਸਰ ਨਹੀਂ ਬਾਕੀ ਰਹੇਗੀ ਤੇ ਸਾਡਾ ਲਹਿਰਾ ਹਲਕਾ ਤਾਂ ਜ਼ਰੂਰ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਗਾ, ਕਿਉਂਕਿ ਸਾਰਾ ਕੁਝ ਹੀ ਸਾਡਾ ਆਪਣਾ। ਤਾਂ ਮੈਂ ਤੁਹਾਡੇ ਸਾਰਿਆਂ ਤੋਂ ਵੀ ਸਹਿਯੋਗ ਦੀ ਮੰਗ ਕਰਦੀ ਹੋਈ ਇਹ ਉਮੀਦ ਕਰਦੀ ਹਾਂ ਕਿ ਸਾਡਾ ਲਹਿਰਾ ਸ਼ਹਿਰ ਹੈ ਜੋ ਤੇ ਸਾਡਾ ਲਹਿਰਾ ਹਲਕਾ ਜੋ ਹੈ, ਉਹ ਬੁਲੰਦੀਆਂ ਨੂੰ ਛੂਹੇਗਾ।
ਧੰਨਵਾਦ ਜੀ, ਧੰਨਵਾਦ।